ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਵਾਲੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ, ਨੇੜੇ ਇੱਧਰ ਬਰਨਾਲਾ ਰਹਿ ਜਾਂਦਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ Gurjit Rai। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਆਪਾਂ ਨੂੰ ਕਾਲਾ ਪੰਡਤ ਕਹਿੰਦੇ ਨੇ, ਪੱਕਾ ਨਾਮ ਪਰਮਜੀਤ ਹੈ ਜੀ। ਕੱਟੂ ਵਾਲੇ ਅੱਡੇ ਤੇ ਆਪਣਾ ਘਰ ਹੈ ਜੀ।
ਅੱਛਾ, ਪਿੰਡ?
ਪਿੰਡ ਬਾਲੀਆਂ ਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ? ਨੇੜੇ ਬਰਨਾਲਾ ਹੈ ਬਈ।
ਨੇੜੇ ਬਰਨਾਲਾ ਵੀਹ ਕਿਲੋਮੀਟਰ ਪੈਂਦਾ, ਸੰਗਰੂਰ ਵੀ ਵੀਹ ਪੈਂਦਾ ਜੀ, ਚੌਦਾਂ ਆਪਾਂ ਨੂੰ ਧਨੌਲਾ ਪੈਂਦਾ ਜੀ।
ਹਾਂਜੀ, ਤੇ ਨੇੜੇ ਹੋਰ ਪਿੰਡ ਕਿਹੜੇ ਕਿਹੜੇ ਆ ਜੀ ਇੱਥੇ?
ਨੇੜੇ ਉਰੇ ਸਾਡੇ ਉਪਲੀ ਆ ਗਿਆ ਜੀ, ਕੁੰਬੜਾ ਵਾਲਾ ਆ ਗਿਆ, ਰੰਗ ਆਪਣੇ ਨੱਤ ਆ ਗਿਆ, ਭੈਣੀ ਉਹਨਾਂ ਆ ਗਿਆ ਬੜਬੜ ਤੋਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਹਾਂਜੀ ਵੀ ਪਹਿਲੀ ਬੱਸ ਦੀ ਜਾਣਕਾਰੀ ਦਿਓ ਜੀ ਆਪਣੀ।
ਪਹਿਲੀ ਬੱਸੀ ਜਰਸੀ ਹੈ ਜੀ ਆਪਣੇ ਕੋਲੇ, ਪੂਰੀ ਵਧੀਆ। ਦੇਖੋ ਜੀ, ਥਣ ਥਣ ਪੂਰਾ ਵਧੀਆ, ਗੱਲੇਵਾ ਦੇਖੋ।
ਹਾਂਜੀ ਹਾਂਜੀ, ਲਓ ਭਰਾ ਚੈੱਕ ਕਰੋ, ਚਾਰੇ ਥਣ ਬਹੁਤ ਸੋਹਣੇ।
ਹਾਂਜੀ, ਚਾਰੇ ਥਣ ਪੂਰੇ ਮੋਟੇ ਨੇ ਜੀ।
ਠੀਕ ਹੈ ਜੀ,
ਪੂਰੀ ਜਿਹਨੇ ਸੇਵਾ ਕਰੂਗੀ ਮੂਹਰੇ ਬੱਸੀ ਲੱਖ ਰੁਪਏ ਪਾਸ ਕਰ ਜਾਣੀ ਹੈ ਜੀ।
ਠੀਕ ਹੈ ਜੀ। ਪੰਜਾਬ ਵਾਲੀ ਜਰਸੀ ਜੀ?
ਪੰਜਾਬ ਦੀ ਜਰਸੀ ਹੈ ਜੀ, ਦੇਖੋ ਕਿੰਨਾ ਸੋਹਣਾ ਫੇਸ ਹੈਗਾ ਬੱਸੀ ਦਾ, ਘਰੂ ਬੱਸੀ ਹੈ ਜੀ।
ਠੀਕ ਹੈ ਜੀ। ਇਹ ਕੀ ਰੇਟ ਰੂਟ ਭਰਾ ਦਾ?
ਰੇਟ ਜੀ ਆਪਾਂ ਬਾਈ ਨੂੰ ਮੌਕੇ ਦੀ ਕਰਾਂਗੇ ਜੀ, ਮੈਂ ਫੋਨ ਤੇ ਕਰਾਂਗੇ ਜੀ, ਮਾਣ ਤਾਣ ਜ਼ਰੂਰ ਕਰਾਂਗੇ, ਜਿਹੜਾ ਆਊਗਾ ਆਪਾਂ ਦੇ ਕੇ ਭੇਜਾਂਗੇ ਜੀ।
ਫੋਨ ਤੇ? ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ, ਲੈ ਬੱਚਾ ਸੋਹਣਾ ਸਕੀਨ ਆ ਤੇ ਦੇਖ ਸਕਦੇ ਹੋ। ਬਾਈ ਕਹਿੰਦਾ ਰੇਟ ਆਪਣੇ ਜਾਇਜ਼ ਹੀ ਹੋਣਗੇ, ਬਾਹਲਾ ਰੇਟ ਨਹੀਂ ਕਰਨੇ ਆਪਾਂ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਬੰਨ ਦੋ ਭਰਾ, ਬੰਨ ਦੋ। ਲਓ ਜੀ, ਬਹੁਤ ਸੋਹਣੀ ਆ, ਥਣ ਥੁਣ ਚਾਰ ਨਿਖੜਵੇਂ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਬੱਸੀ ਦੀ ਜਾਣਕਾਰੀ ਦਿਓ ਜੀ।
ਦੂਜੀ ਬੱਸੀ ਹੈ ਜੀ ਸਾਲ ਭਰ ਦੀ ਜੀ, ਹੀਟ ਚ ਕੇਰਾਂ ਆ ਗਈ ਜੀ ਇਹ।
ਹਾਂਜੀ ਹਾਂਜੀ
ਦੂਜੀ ਹੀਟ 'ਚ ਤੁਸੀਂ ਟੀਕਾ ਭਰਾ ਸਕਦੇ ਹੋਗੇ। ਬੱਸੀ ਬਹੁਤ ਸੋਹਣੀ ਸੀਲ ਹੈ, ਸੋਹਣੀ ਹੈ ਜੀ। ਦੇਖੋ ਜੀ ਲੇਵਾ ਭਾਂਡੇ ਦੀ ਦੇਖੋ ਪੂਰੀ ਵਧੀਆ ਬਣੀ ਹੋਈ ਹੈ ਬੱਸੀ, ਚਾਰੇ ਥਣ ਨੇ ਜੀ।
ਹਾਂਜੀ ਠੀਕ ਹੈ ਜੀ,
ਬੱਸੀ ਪੂਰੀ ਸੋਹਣੀ ਸੁਨੱਖੀ ਐ, ਫੀਡ ਤੇ ਪਲੀ ਹੋਈ ਹੈ ਜੀ, ਕੋਈ ਕੱਖਾਂ ਨਾਲ ਨਹੀਂ ਪਲੀ ਹੋਈ ਆਪਣੀ ਬੱਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹਦਾ ਇਹਦਾ ਰੇਟ ਮੌਕੇ ਤੇ ਦੱਸਾਂਗੇ ਜੀ, ਜਦੋਂ ਵੀਰ ਆਉਣਗੇ ਲੈਣ ਆਪਾਂ ਦੇ ਕੇ ਭੇਜਾਂਗੇ ਜੀ।
ਇਹਦਾ ਰੇਟ ਫੋਨ ਤੇ? ਠੀਕ ਹੈ ਜੀ, ਫੋਨ ਤੇ।
ਇਹ ਨਹੀਂ ਹੈਗਾ ਵੀ ਬੰਦੇ ਦਾ ਫਾਲਤੂ ਤੇਲ ਮੁੜ ਜੂਗਾ ਜੀ, ਆ ਕੇ ਜੀ ਦੇ ਕੇ ਭੇਜਾਂਗੇ ਜੀ ਆਪਾਂ, ਬੰਦੇ ਨੂੰ ਖੁਸ਼ ਕਰਕੇ ਭੇਜਾਂਗੇ।
ਠੀਕ ਆ, ਠੀਕ ਆ। ਦੇ ਕੀ ਤੋਰੋਗੇ? ਬਹੁਤ ਸ਼ੌਕੀਨ ਬੱਸੇ ਭਰਾ, ਰੰਗ ਰੰਗ।
ਦੇਖੋ ਜੀ ਬੱਸੀ ਦਾ ਨੱਕ ਦੇਖੋ ਜੀ।
ਠੀਕ ਹੈ ਜੀ। ਲਓ ਜੀ, ਫੇਸ ਬਿਊਟੀ। ਠੀਕ ਹੈ ਜੀ, ਕਰਮ ਵਾਲੀ ਬਹੁਤ ਸੋਹਣੀ ਬੱਸੀ ਹੈ ਜੀ। ਠੀਕ ਹੈ ਜੀ। ਹਾਂਜੀ ਬਈ, ਤੀਜੀ ਬੱਸੀ ਦੀ ਜਾਣਕਾਰੀ ਦਿਓ ਜੀ।
ਤੀਜੀ ਬੱਸੀ ਐਚ ਐਫ ਆਈ, ਇਹ ਵੀ ਬਹੁਤ ਸੋਹਣੀ ਬੱਸੀ ਹੈ ਜੀ।
ਹਾਂਜੀ ਹਾਂਜੀ,
ਤੇ ਇਹਦੇ ਵੀ ਥਣ ਥਣ ਪੂਰਾ ਰੇਵਾ ਦੇਖੋ ਜੀ, ਭਾਂਡਾ ਥੱਲੇ ਚਾਰੇ ਥਣ ਪੂਰੇ ਵਧੀਆ ਨੇ ਜੀ ਲੱਗੇ ਹੋਏ।
ਠੀਕ ਹੈ। ਚਾਰੇ ਥਾਂ ਨਿਖੜ, ਹਾਂਜੀ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ।
ਹਾਂਜੀ,
ਠੀਕ ਹੈ ਜੀ, ਤੋਰ ਦਿਓ।
ਸੋਹਣੀ ਸੁਨੱਖੀ ਹੈ ਜੀ ਬੱਸੀ,
ਠੀਕ ਹੈ ਜੀ,
ਘਰੂ ਬੱਸੀਆਂ ਨੇ ਜੀ, ਕੋਈ ਇਹ ਨਹੀਂ ਹੈਗਾ ਆਪਣੇ ਲੈ ਕੇ ਵੇਚੀਆਂ ਨੇ।
ਠੀਕ ਠੀਕ ਹੈ ਜੀ। ਲਓ ਜੀ,
ਬੱਸੀ ਦਾ ਤੋਰਾ ਦੇਖ ਲਓ ਜੀ।
ਬਹੁਤ ਸੋਹਣਾ ਫੇਸ। ਤੋਰ ਦੋ ਭਰਾ, ਸਾਹਮਣੇ ਕਰ ਲਓ ਮਾੜਾ, ਧੁੱਪੇ ਜੇ ਨਾ ਦੱਬ ਖੜਬੀ ਦਿੰਦੀ ਆ। ਠੀਕ ਹੈ ਜੀ। ਲਓ ਭਰਾ, ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਤਿੰਨ ਨੰਬਰ ਬੱਸੀ ਸੀ ਭਰਾ ਇਹ। ਠੀਕ ਹੈ ਜੀ। ਹਾਂਜੀ ਵੀ ਚਾਰ ਨੰਬਰ ਬੱਸੀ ਦੀ ਜਾਣਕਾਰੀ ਦਿਓ ਜੀ।
ਚਾਰ ਨੰਬਰ ਬੱਸੀ ਜੀ ਕਾਲੀ ਹੈ ਜੀ, ਅਮਰੀਕਨ ਬੱਸੀ, ਬਹੁਤ ਸੀਲ ਆ ਜੀ, ਉਹ ਲੱਸੀ ਦਾ ਜ਼ਰੂਰ ਆ ਜੀ।
ਹਾਂਜੀ,
ਦੋ ਗੱਟੇ ਫੀਡ ਦੇ ਪਾ ਕੇ ਬੱਸੀ ਤਿਆਰ ਆ ਜੀ, ਟੀਕੇ ਦੇ ਕਾਬਲ ਆ ਜੀ।
ਥਣ ਦਿਖਾ ਦਿਓ ਜੀ ਮਾੜਾ ਜੀ।
ਥਣ ਥਣ ਪੂਰੇ ਵਧੀਆ ਨੇ, ਸਾਫ਼ ਨੇ ਜੀ, ਦੇਖੋ ਜੀ।
ਕੋਈ ਫੋਟ ਨਹੀਂ ਕੁਛ ਨਹੀਂ। ਠੀਕ ਹੈ ਜੀ, ਬਹੁਤ ਸੋਹਣਾ ਥਣ।
ਹਾਂਜੀ, ਦੇਖੋ ਜੀ ਥਣ ਦੇਖੋ, ਮੋਟੇ ਮੋਟੇ ਥਣ ਨੇ, ਜਿਵੇਂ ਮਰਜੀ ਉਹ ਕਰੀ ਚੱਲੋ ਜੀ।
ਠੀਕ ਹੈ ਜੀ, ਤੋਰ ਦਿਓ ਭਰਾ ਇਹਨੂੰ। ਠੀਕ ਹੈ ਜੀ,
ਬਸ ਉਹ ਹਲਕੀ ਆ ਥੋੜੀ ਜੀ ਬਾਜਣ ਦੀ ਜੀ।
ਠੀਕ ਹੈ ਜੀ, ਤੋਰ ਦਿਓ।
ਬੱਸੀ ਪੂਰੀ ਸੋਹਣੀ ਆ, ਜਾਤ ਦੇਖੋ ਜੀ ਬੱਸੀ ਦੀ, ਸਿਰ ਤੇ ਬੋਦਾ ਬਾਦਾ ਪੂਰਾ ਗਾ ਜੀ, ਵਧੀਆ ਰੱਖਣ ਵਾਲੇ ਨੇ, ਜਿਹਨੇ ਸੇਵਾ ਕਰਕੇ ਪਾ ਲੈਣੀ ਹੈ, ਬੱਤ ਰੇਟ ਤੇ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਇਹ ਹੈਗੀ ਸੀ ਚਾਰ ਨੰਬਰ। ਠੀਕ ਹੈ ਨਾ। ਲਓ ਜੀ, ਰੇਟ ਬਾਈ ਜੀ ਕਹਿੰਦਾ ਫੋਨ ਤੇ। ਬੰਨ ਦਿਓ ਜੀ ਇਹਨੂੰ, ਬੰਨ ਦਿਓ। ਠੀਕ ਹੈ ਜੀ। ਹਾਂਜੀ ਵੀ ਪੰਜ ਨੰਬਰ ਦੱਸੋ ਜੀ।
ਹਾਂਜੀ, ਇਹ ਪੰਜ ਨੰਬਰ ਜੀ ਆਪਣੇ ਦਾ ਵੀ ਜੀ ਸਾਹੀਵਾਲ ਬੱਸੀ ਆ ਜੀ।
ਹਾਂਜੀ
ਇਹ ਵੀ ਟੀਕਾ ਹੀਟ 'ਚ ਇੱਕ ਵਾਰੀ ਆ ਗਈ ਜੀ, ਦੂਜੀ ਵਾਰ ਹੀਟ 'ਚ ਆਉਣ ਵਾਲੀ ਆ, ਟੀਕਾ ਤਿਆਰ ਆ ਜੀ।
ਹਾਂਜੀ, ਠੀਕ ਹੈ ਜੀ,
ਬੱਸੀ ਇਹ ਆਪਾਂ ਦੇ ਦਾਂਗੇ ਜੀ ਵਧੀਆ ਭਾਅ ਨਾਲ, ਕੋਈ ਗੱਲ ਨਹੀਂ।
ਠੀਕ ਹੈ ਜੀ।
ਇਹ ਬੰਦਾ ਪਾਲਣ ਵਾਲਾ ਹੋਵੇ ਜੀ, ਇਹਦਾ ਮੈਂਸ ਵਰਗਾ ਦੁੱਧ ਹੁੰਦਾ ਜੀ, ਸੀਲ ਬਹੁਤ ਹੁੰਦੀ ਆ ਤੇ ਬਸੀਰ ਦੀ ਠੀਕ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੰਗੀ ਪਲੀ ਪਲੋਸੀ ਆ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਬੰਨ ਦਿਓ ਭਰਾ, ਬੰਨ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਕੋਲ ਪੰਜ ਵੱਸੀਆਂ, ਪੰਜਾਂ ਦਾ ਰੇਟ ਬਾਈ ਕਹਿੰਦਾ ਫੋਨ ਤੇ ਹੈ ਜੀ। ਬੰਨ ਦਿਓ ਜੀ, ਬੰਨ ਦਿਓ। ਹਾਂਜੀ ਬਾਈ, ਜੇ ਕਿਸੇ ਨੇ ਪੰਜੇ ਲੈ ਕੇ ਆਣੀਆਂ ਤਾਂ ਉਹਨਾਂ ਚ ਮਾਨਤਾਨ ਹੋ ਜੀ ਇਕੱਠੀਆਂ?
ਹਾਂ, ਇਕੱਠੀਆਂ ਦੇ ਮਾਣ ਤਾਣ ਕਰਾਂਗੇ ਜੀ ਆਪਾਂ, ਡਰਾਈਵਰੀ ਫ੍ਰੀ ਕਰ ਦਾਂਗੇ ਜੀ।
ਅੱਛਾ ਜੀ,
ਹਾਂ, ਵੀਹ ਕਿਲੋਮੀਟਰ ਤੱਕ ਡਰਾਈਵਰੀ ਫ੍ਰੀ ਹੈ ਜੀ, ਉਦੋਂ ਕਹਾਂ ਜੇ ਜਾਊਗੀ ਕਿਸੇ ਦੀ ਉਹ ਆਪਦਾ ਕਿਰਾਇਆ ਜੀ।
ਠੀਕ ਹੈ ਜੀ। ਲਓ ਭਰਾ, ਵੱਸੀਆਂ ਸਾਰੀਆਂ ਸੋਹਣੀਆਂ ਸੁੱਖ ਨਾਲ ਕਰਮਾਂ ਵਾਲੀ ਦੀਆਂ।
ਹਾਂਜੀ।
ਠੀਕ ਆ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਵਾਲੀਆਂ ਤੇ ਜ਼ਿਲ੍ਹਾ ਸੰਗਰੂਰ, ਨੇੜੇ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.